ਇਹ ਤਾਂ ਲੈ ਕੇ ਅੱਗ ਬਝਾਉਂਦੇ ਫਿਰਦੇ ਨੇ ਪੀਸੀ ਦਾ ਕੰਮ ਹੈ ਅੱਗ ਬਝਾਉਣਾ ਜੀ ਅੱਗ ਬਝਾਉਂਦੇ ਫਿਰਨਗੇ ਫਿਰ ਤਾਂ ਇਹ ਜਿਹੜੇ ਅੱਗ ਬਝਾਉਂਦੇ ਫਿਰਦਨੇ ਆ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਫਿਰਦੇ ਹੋਣਾ ਐਸਪੀ ਡੀ ਤੱਕ ਫਿਰ ਤਾਂ ਇਹਨਾਂ ਨੂੰ ਤੁਸੀਂ ਫੈਬਰਿਕ ਗੇਟ 'ਚ ਭਰਤੀ ਕਰੋ ਫਿਰ ਇਹਨਾਂ ਨੂੰ ਡੀਡੀ ਕੁਰਸੀਆਂ ਦੇ ਇੰਦੀ ਕੀ ਲੋੜ ਆ ਜੇ ਅੱਗ ਬਝਾਉਣ ਵਾਲੇ ਜੇ ਰੱਖਣੇ ਨੇ ਫਿਰ ਇਹਨਾਂ ਨੂੰ ਫੈਬਰਿਕ ਗੇਟ 'ਚ ਰੱਖੋ ਉਧਰ ਵਧਾਓ ਭਰਤੀ ਜਿਆ ਅੱਗ ਬਝਾਉਣ ਲੱਗਣਾ ਆਪਾਂ ਨੇ ਇਹਨਾਂ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ ਉਹ ਦੋ ਵੋ ਡੀਏਪੀ ਦਾ ਕਿੱਡਾ ਲੋਕਾਂ ਨੇ ਖਿਮਾਣ ਪਾਇਆ ਡੁਬਲੀਗੇਟ ਵੇਖਿਆ ਲੋਕਾਂ ਨੂੰ 18 18 2200 ਦਾ ਥੈਲਾ ਵੀ ਕਿਉਂ ਉੱਥੇ ਤਾਂ ਕੋਈ ਪ੍ਰਬੰਧ ਨਹੀਂ ਕੋਈ ਗੌਰ ਨਹੀਂ ਉਹਨਾਂ ਦੇ ਕਰੋ ਪਰਚੇ ਇਹ ਡੁਬਲੀਗੇਟ ਦਵਾਈਆਂ ਵੇਚਦੇ ਨੇ ਕਿਸੇ ਦੀ ਕੋਈ ਗੌਰ ਹੀ ਨਹੀਂ ਜਾਓ ਡੀਸੀ ਦੇ 30 ਵੀ ਉਹੀ ਗੱਲ ਐਸਜੀਮ ਦੇ ਜਾਓ ਐਸਜੀਮ ਦੀ ਵੀ ਉਹੀ ਗੱਲ ਆ ਫੋਟੋ ਖਿੱਚ ਲਿਓ ਤੁਹਾਨੂੰ ਵੀ ਨਹੀਂ ਤੁਹਾਨੂੰ ਵੀ ਕੀ ਕਰੋ ਮੈਂ ਲਾਓ ਖਾਹੇ ਨੇ ਲੋਕਾਂ ਨੇ ਪਾਈ ਜਾਓ ਨਾਲ ਉਹਨੇ ਮਾਨ ਤਿੰਨ ਫੈਲਿਆਂ ਦੇ ਨਾਲ ਇਕਲ ਕਹਿੰਦਾ ਚੱਕੋ ਜੀ ਨਾਲ ਇਹਦੇ ਡੀਏਪੀ ਦੇ ਨਾਲ ਲਾ ਦੋ ਇਹਨੂੰ ਦਵਾਈਆਂ ਨੂੰ ਤਿੰਨ ਫੈਲਿਆਂ ਮਾਗਰ ਕਿਸੇ ਨੂੰ ਕੁਸ ਲਾਤਾ ਕਿਸੇ ਨੂੰ ਕੁਸ ਲਾਤਾ ਉਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ ਉਲੀ ਦੀ ਦਵਾਈ ਜਿਹਦੀ ਚ ਪੈਂਦੀ ਆ ਤਣਕ ਨਾਲ ਜਾ ਕੇ ਚੜਾ ਦੇ ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੋ ਵੀ ਭਾਈ ਕਿਸਾਨ ਆਹ ਕਰ ਲੈ ਮੋਰੇ ਦਾ ਝਾੜ ਕੱਟ ਗਿਆ ਜਿਰੀ ਦਾ ਝਾੜ ਕੱਟ ਗਿਆ 15-15 ਲੱਖ ਦਾ ਟ੍ਰੈਕਟਰ ਆ ਜਿਹੜਾ ਇਹਨੂੰ ਸੁਪਰ ਸਿੱਡਰ ਨੂੰ ਖਿੱਚਣਾ ਕਿਸ 2.5 ਕਿੱਲੇ ਦਾ ਕਿਸਾਨ ਕਿੱਥੋਂ ਲੈ ਲੂਗਾ